ਜੇ ਤੇ ਭਰਾ ਲੜ ਘੁਲ ਕੇ ਵੇਖਣਾ ਤੇ ਆ ਜਾ ਸਿੱਧਾ ਵੇਖ ਲਾ। ਤੇ ਜਿਹੜੀ ਲੜਾਈ ਵੋਟ ਦੀ ਤੇ ਲੋਕਤੰਤਰ ਦੀ ਲੜਾਈ ਹੈ, ਤੇ ਉਹ ਲੋਕਤੰਤਰ ਨਾਲ ਹੀ ਹੋਣੀ ਚਾਹੀਦੀ ਹੈ। ਅੱਜ ਜੇ ਲੋਕਾਂ 'ਚ ਭਾਰੀ ਉਤਸ਼ਾਹ ਆ, ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਸਮੁੱਚੀ ਕਾਂਗਰਸ ਪਾਰਟੀ ਨੇ ਵੜਿੰਗ ਸਾਹਿਬ ਔਰ ਸਾਰੀ ਸਾਡੀ ਲੀਡਰਸ਼ਿਪ ਦੀ ਰਹਿਨੁਮਾਈ ਦੇ ਹੇਠ ਜਿਹੜੀਆਂ 7 ਸੀਟਾਂ ਔਰ ਲੁਧਿਆਣੇ ਤੋਂ ਜਿੱਤ ਕੇ ਇਹਨਾਂ ਦੇ ਆਪ ਵਾਲਿਆਂ ਦੀ ਭਗਵੰਤ ਮਾਨ ਦੀ ਹਿੱਕ ਤੇ ਬਿਠਾਇਆ, 7 ਐਮਪੀ ਜਿਹੜੇ ਬਣਾਏ ਆ, ਉਹ ਤੁਹਾਡੀ ਬਦੌਲਤ ਆ ਔਰ ਆਉਣ ਵਾਲੀ ਤੁਹਾਡੀ ਬਦੌਲਤ ਆ ਵੀ ਜਿਹੜੀ ਸਰਕਾਰ ਬਣਨੀ ਆ। ਆ ਕਾਗਜ਼ਾਂ ਦੀ ਦੂਜੇ ਤੀਜਿਆਂ ਦੀ ਪਰਵਾਹ ਨਾ ਕਰੋ, ਕਿਸੇ ਗੱਲ ਦੀ ਪਰਵਾਹ ਨਾ ਕਰੋ। ਜਿਹੜੇ ਮੇਰੇ ਭਰਾਵਾਂ ਦੇ ਖੂਨ ਡੁੱਲ੍ਹਾ, ਜਿਨ੍ਹਾਂ ਨਾਲ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਤੁਸੀਂ ਤੁਹਾਨੂੰ ਪਤਾ ਤੁਸੀਂ ਆਪੇ ਢਾਹ ਕੇ ਆਪੇ ਸੈੱਟ ਕਰ ਦੇਣੇ। ਜੇ ਡਿਪਟੀ ਵੀ ਭਾਵੁਕ ਹੋ ਕੇ ਬੋਲ ਕੇ ਗਿਆ, ਉਹਨੂੰ ਵੀ ਬੇਨਤੀ ਵੀ ਹੌਸਲੇ ਨਾਲ ਤਰੀਕੇ ਨਾਲ ਆਪਾਂ ਲੰਮਾ ਚੱਲਣਾ। ਸਿਆਸਤ 'ਚ ਹਮੇਸ਼ਾ ਲੰਮੀ ਦੂਰ ਦੀ ਸੋਚਣੀ ਚਾਹੀਦੀ ਆ। ਆਉਣ ਵਾਲਾ ਟਾਈਮ ਤੁਹਾਡਾ ਜੇ ਔਰ ਵੱਡੇ ਜ਼ਿੰਮੇਵਾਰੀਆਂ ਨਾਲ ਆਪਾਂ ਜਿਹੜਾ ਕੰਮ ਕਰਨਾ। ਪਿਛਲੀ ਵਾਰੀ ਪ੍ਰਧਾਨ ਜੀ ਨੂੰ ਪਤਾ, ਡਿੰਪਾ ਜੀ ਨੂੰ ਪਤਾ, ਸਭ ਤੋਂ ਜ਼ਿਆਦਾ ਸੰਧੂ ਸਾਹਿਬ ਨੂੰ ਪਤਾ ਵੀ ਪਿਛਲੀ ਵਾਰੀ ਮੋਹਰਾ ਕੈਪਟਨ ਸਾਹਿਬ ਨੂੰ ਬਣਾਇਆ ਸੀ ਆਪਾਂ, ਉਹ ਮੋਹਰਾ ਉਹ ਲੈ ਕੇ ਬਹਿ ਗਿਆ। ਇਹੋ ਜਿਹੇ ਅਫਸਰ ਇੱਥੇ ਲਾ ਦੇ, ਉਹ ਨਿਆਂ ਨਹੀਂ ਦਿੰਦੇ ਸਾਨੂੰ। ਆ ਕੈਮਰੇ ਲਾਓ ਤੇ ਇਹ ਤੇ ਉਹ ਤੇ ਲਾਇਸੈਂਸ। ਪ੍ਰਧਾਨ ਜੀ ਕਹਿੰਦੇ ਗੁਰੂ ਮਹਾਰਾਜ ਨੇ ਕਿਰਪਾ ਕਰਨੀ ਆ। ਤੁਸੀਂ ਤੇ ਮੰਨਦੇ ਨਹੀਂ ਜਿਵੇਂ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹਾਂ, ਪਰ ਸਾਨੂੰ ਉਹ ਮੁੱਖ ਮੰਤਰੀ ਜਵਾਨ ਸਾਡੇ ਵਰਗਾ ਹੀ ਚਾਹੀਦਾ, ਜਿਹਨੂੰ ਜਦੋਂ ਮਰਜ਼ੀ ਬਾਂਹ ਫੜ ਕੇ ਕੰਮ ਕਰਾ ਲਈਏ। ਚਾਹੀਦਾ ਜਵਾਨ ਤਗੜਾ ਰਾਜੇ ਵੜਿੰਗ ਵਰਗਾ ਮੁੱਖ ਮੰਤਰੀ ਕਿ ਨਹੀਂ? ਜਿਹੜਾ ਇੱਕ ਸੱਦੇ ਦੇ ਟੈਲੀਫੋਨ ਤੇ ਤੁਹਾਡੇ ਤੇ ਆਇਆ ਜੇ ਅੱਜ ਇੱਥੋਂ ਖੇਮਕਰਨ ਤੋਂ ਅਸੀਂ ਤੁਹਾਡਾ ਐਲਾਨ ਕਰਤਾ, ਜੇ ਤੁਸੀਂ ਮੰਨਦੇ ਨਹੀਂ ਪਰ ਅਸੀਂ ਤੁਹਾਨੂੰ ਬਣਾ ਕੇ ਹਟਣਾ ਜੇ।
ਰਾਜਾ ਵੜਿੰਗ ਜਿੰਦਾਬਾਦ, ਸਿੰਘ ਰਾਜਾ ਵੜਿੰਗ ਜਿੰਦਾਬਾਦ, ਸੁਖਪਾਲ ਸਿੰਘ ਭੁੱਲਰ ਜਿੰਦਾਬਾਦ।
ਤੇ ਫਿਰ ਭਰਾਓ ਆ ਡਿਪਟੀ ਤੇ ਦੂਜੇ ਤੀਜੇ ਦੇ ਤੁਹਾਨੂੰ ਪਤਾ ਤੁਸੀਂ ਮਤਲਬ ਕੋਈ ਕਿਸੇ ਬਾਗ ਦੀ ਮੂਲੀ ਕੋਈ ਨਹੀਂਗਾ। ਇਹ ਤੇ ਤੁਹਾਨੂੰ ਆ ਮਾਲੇ ਨੂੰ ਪਤਾ ਹੀ ਆ ਵੀ ਕਿਵੇਂ ਤਰਲੇ ਬਾਅਦ ਚੋਂ ਕੱਢ ਕੱਢ ਕੇ ਤੇ ਸਿਫਾਰਸ਼ਾਂ ਕੱਢ ਕੱਢ ਕੇ ਕਰਾਉਂਦੇ ਰਹਿੰਦੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਆਪਾਂ ਤੇ ਬਾਬਾ ਦੀਪ ਸਿੰਘ ਹੋਣਾਂ ਦੇ ਵਾਰਸ ਹਾਂ, ਬਾਬਾ ਗਰਜਾ ਸਿੰਘ, ਬੋਤਾ ਸਿੰਘ ਹੋਣਾਂ ਦੇ ਵਾਰਸ ਹਾਂ। ਆਪਣੇ ਇੱਥੇ ਅਬਦੁਲ ਹਮੀਦ ਨੇ ਨਵਾਂ ਇਤਿਹਾਸ ਰਚਿਆ। ਇਹੋ ਜਿਹੇ ਆ, ਕਹਿੰਦੇ ਆ ਕਿ ਸਭ ਤੋਂ ਪਹਿਲਾ ਹਮਲਾ ਜਦੋਂ ਵੀ ਹੁੰਦਾ ਮਾਝੇ ਦੇ ਕੀ ਆ ਖੇਮਕਰਨ ਹਲਕੇ ਦੇ ਉੱਤੇ ਹੁੰਦਾ। ਆਪਾਂ ਹਰ ਚੀਜ਼ ਜਰੀ ਆ, ਆਪਾਂ ਜੋ ਮਰਜ਼ੀ ਹੋ ਜੇ ਝੁਕਣਾ ਨਹੀਂਗਾ, ਲਿਫਣਾ ਨਹੀਂ ਗਾ ਤੇ ਡਰਨਾ ਨਹੀਂ। ਦੇਖੋ, ਅੱਜ ਪ੍ਰਧਾਨ ਜੀ ਹੋਣਾਂ ਸਵੇਰ ਦਾ ਜੀਰੇ ਮੋਰਚਾ ਲਾਇਆ, ਇਹ ਪਤਾ ਨਹੀਂ ਕਿ ਇੱਥੇ ਆ ਵਾਪਰਨਾ, ਕਿਉਂਕਿ ਉੱਥੇ 3 ਦਿਨ ਪਹਿਲਾਂ ਹੀ ਇੱਕ ਰੌਲਾ ਚੱਲਿਆ ਸੀ ਤੇ ਉਹਨਾਂ ਨੇ ਲਲਕਾਰ ਕੇ ਕਿਹਾ ਸੀ, ਫੇਸਬੁੱਕਾਂ ਤੇ ਪਾਇਆ ਸੀ ਕਿ ਅਸੀਂ ਕਾਂਗਰਸੀਆਂ ਦੇ ਕਾਗਜ਼ ਨਹੀਂ ਦਾਖਲ ਹੋਣ ਦੇਣੇ ਜੀਰੇ ਹਲਕੇ। ਅੱਜ ਪ੍ਰਧਾਨ ਜੀ ਨੇ ਮੋਰਚਾ ਲਾਇਆ, ਅੱਜ ਇੱਕ ਵੀ ਬੰਦਾ ਐਸਾ ਨਹੀਂ ਬਚਿਆ ਜਿਹਦੇ ਜੀਰੇ ਦੇ ਕਾਗਜ਼ ਦਾਖਲ ਨਹੀਂ ਹੋਏ। ਇਹ ਜ਼ਬਾਨ ਵਾਲਾ।
ਦਲੇਰ ਪ੍ਰਧਾਨ ਆ। ਮੈਂ ਹੈਰਾਨ ਰਹਿ ਗਿਆ ਜਦੋਂ ਤੋਂ ਜੀਰੇ ਤੋਂ ਤੁਰੇ ਆ, ਰਾਹ 'ਚ ਫੋਨ ਤੇ ਆ ਵੀ ਜੀਰੇ ਦਾ ਆਹ ਰਹਿ ਗਿਆ, ਆਹ ਰਹਿ ਗਿਆ। ਜਿੱਦਾਂ ਬੰਦਾ ਇੱਕ ਇੱਕ ਨਿੱਕੇ ਨਿੱਕੇ ਨਿਆਣੇ ਦਾ ਖਿਆਲ ਰੱਖਦਾ, ਏਦਾਂ ਪ੍ਰਧਾਨ ਜੀ ਨੇ ਰੱਖਿਆ। ਤੇ ਕਾਹਲੀ ਪਈ ਸੀ ਛੇਤੀ ਤੋਂ ਛੇਤੀ ਖੇਮ ਕਰਨ ਜਾਈਏ। ਕੋਸ਼ਿਸ਼ ਕਰਦੇ ਸੀ ਕਿ 3 ਵਜੇ ਤੋਂ ਪਹਿਲਾਂ ਪਹੁੰਚੀਏ ਤਾਂ ਕਿ ਤੁਹਾਡਾ ਦੁੱਧ ਵੀ ਲੜਿਆ ਜਾਏ।
ਨਹੀਂ, ਮੈਂ ਸਵੇਰੇ ਲਾਣੀ ਅੱਜ, ਸਵੇਰੇ ਪਾ ਦੂੰ।
ਬਿਲਕੁਲ ਹੀ ਲੱਤਾਂ ਨੂੰ ਚੰਬੜੇ ਸੀਗੇ, ਨਹੀਂ ਤੇ ਪ੍ਰਧਾਨ ਜੀ ਦੇ ਪਹਿਲਾਂ ਕਹਿੰਦੇ ਜਾ ਕੇ ਇਹਨਾਂ ਦੇ ਕਾਗਜ਼ ਦਾਖਲ ਕਰਾਉਣੇ ਆ। ਮੇਰੇ ਵੀਰੋ, ਘਬਰਾਇਓ ਨਾ, ਪ੍ਰਧਾਨ ਤੁਹਾਡਾ ਤਗੜਾ, ਤੁਹਾਡਾ ਐਮਐਲਏ ਤਗੜਾ, ਪਰਮਾਤਮਾ ਕਿਰਪਾ ਕਰੂ। ਆ ਵੇਖੋ, ਆ ਕਿਹੜੇ ਕਿਹੜੇ ਹੀਰੇ ਸਾਡੇ ਵਿਚਾਰੇ, ਇਹਨਾਂ ਨੇ ਇੱਕ ਇੱਕ ਜਿਹੜਾ ਲਹੂ ਡੁੱਲ੍ਹਿਆ ਨਾ, ਇਹ ਲਹੂ ਜਿਹੜਾ ਇੱਕ ਨਵਾਂ ਬਰਗਦ ਦਾ ਦਰਖਤ ਲਾਊਗਾ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਆ, ਤੁਸੀਂ ਵੀ ਧੰਨ ਤੁਸੀਂ ਹੋ, ਤਪਦੀ ਗਰਮੀ 'ਚ ਕਦੋਂ ਦੇ ਇੱਥੇ ਬੈਠੇ ਹੋ, ਉਹ ਤੁਹਾਨੂੰ ਵੀ ਜੱਟੋ ਸਲੂਟ, ਤੁਹਾਨੂੰ ਸਲਾਮ, ਤੁਹਾਡੇ ਅੱਗੇ ਸਿਰ ਝੁਕਦਾ। ਮੇਰੇ ਵੀਰੋ, ਹੌਸਲਾ ਨਾ ਛੱਡਿਓ, ਦਲੇਰ ਤੁਸੀਂ ਪਹਿਲਾਂ ਹੀ ਮਾਝੇ ਵਾਲਿਓ ਬਥੇਰੇ ਆ। ਮੈਂ ਜੈਕਾਰਾ ਚੋਂ ਕਦੀ ਕਾਂਗਰਸ ਢਿੱਲੀ ਪਈ ਨਹੀਂ ਤੇ ਤੁਸੀਂ ਗਾਂਹ ਵੀ ਨਹੀਂ ਪੈਣ ਦਿੰਦੇ। ਆ ਜਿੰਨਾ ਵੀ ਆ, ਕੋਈ ਪਰਵਾਹ ਕਰਨ ਦੀ ਲੋੜ ਨਹੀਂ। ਤੇ ਇਹਦੇ ਵਿੱਚ ਹੀ ਤੁਹਾਡੀ ਜਿੱਤ ਆ, ਜਿਹੜਾ ਤੁਸੀਂ ਅੱਜ ਇਹਨਾਂ ਦੇ ਮੂੰਹ ਦੇ ਉੱਤੇ ਜਿਹੜਾ ਅੱਜ ਇਸ ਵੇਲੇ ਤੱਕ ਤੁਸੀਂ ਇਹਨਾਂ ਜ਼ਾਲਮਾਂ ਦੇ ਦਫ਼ਤਰਾਂ ਅੱਗੇ ਤੁਸੀਂ ਆ ਜਿਹੜਾ ਮੋਰਚਾ ਲਾ ਕੇ ਬੈਠੇ ਹੋ। ਜੋ ਬੋਲੇ ਸੋ ਨਿਹਾਲ। ਆਵਾਜ਼ ਕੱਢੋ ਮਾਝੇ ਵਾਲਿਆਂ ਵਾਲੀ। ਜੋ ਬੋਲੇ ਸੋ ਨਿਹਾਲ। ਬੇਨਤੀ ਕਰਦਾ ਆਪਣੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਅੱਗੇ, ਦੇਖੋ ਤੁਹਾਡੇ ਰੂਬਰੂ ਹੋਣ ਰਾਜਾ ਵੜਿੰਗ।
ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਸਾਹਿਬ, ਸੰਦੀਪ ਤੋਂ ਅਸੀਂ ਹਜੇ ਤੱਕ ਕੁਝ ਨਹੀਂ ਕਰ ਸਕੇ, ਇਸ ਗੱਲ ਦੀ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਔਰ ਇੱਕ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪੱਕੇ ਤੌਰ, ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਉਹ ਦਿਨ ਲਿਆਵੇ, ਜੇ ਧੁੰਨ ਤੇ ਸਾਰੇ ਨਾ ਤੁੰਨੇ ਤਾਂ ਪਿਓ ਦਾ ਪੁੱਤ ਨਾ। ਦੇਖੋ ਜੀ, ਕਿਸੇ ਨਾਲ
ਸ਼ਾਇਦ ਪੰਜਾਬ ਦੇ ਵਿੱਚ ਕੋਈ ਨਵੀਂ ਇੱਕ ਸੋਚ ਆਏਗੀ ਔਰ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਦੇ ਬਾਰੇ, ਦੱਬਿਆਂ ਬਾਰੇ, ਮਿੱਧਿਆਂ ਬਾਰੇ, ਕੁਚਲਿਆਂ ਬਾਰੇ, ਆਮ ਲੋਕਾਂ ਬਾਰੇ ਇਹ ਕੋਈ ਨਿਵੇਕਲਾ ਕੰਮ ਚਲਾਵੇਗੀ। ਇਸ ਕਰਕੇ ਕਾਂਗਰਸ ਤੇ ਅਕਾਲੀਆਂ ਤੋਂ ਪਾਸੇ ਹੋ ਕੇ ਇਹ ਸਰਕਾਰ ਪੰਜਾਬ ਦੇ ਲੋਕਾਂ ਨੇ ਲੈ ਕੇ ਆਂਦੀ ਸੀ ਤੇ ਨਾਅਰਾ ਵੀ ਦਿੱਤਾ ਸੀ ਬਦਲਾਅ ਦੀ ਸਰਕਾਰ। ਲੇਕਿਨ ਜਿਸ ਪ੍ਰਕਾਰ ਦਾ ਬਦਲਾਅ ਇਹ ਸਰਕਾਰ ਲੈ ਕੇ ਆਈ ਹੈ, ਸੱਚ ਜਾਣਿਓ, ਅੱਜ ਲੋਕ ਯਾਦ ਕਰਦੇ ਆ ਵੀ ਕਾਂਗਰਸ ਪਾਰਟੀ ਦਾ ਰਾਜ ਹਜ਼ਾਰ ਗੁਣੇ ਚੰਗਾ ਰਾਜ ਸੀ। ਇਹ ਅਫਸਰ ਵੀ ਯਾਦ ਕਰਦੇ ਆ। ਮੈਂ ਜਾ ਕੇ ਆਇਆ ਫਿਰੋਜ਼ਪੁਰ ਦਾ ਜੀਰੇ ਚ ਸੁਬਾਹ ਦਾ ਬੈਠਾ, ਉੱਥੋਂ ਦੇ ਅਫਸਰ ਲੈਥਾਰਜਿਕ ਮਹਿਸੂਸ ਕਰ ਰਹੀ ਸੀ। ਉੱਥੇ ਇੱਕ ਲੇਡੀ ਐਸਐਸਪੀ ਹੈ, ਉਹਦਾ ਰੋਲ ਬੜਾ ਚੰਗਾ ਰਿਹਾ। ਉਹਨੇ ਫੜ ਕੇ ਅੱਜ ਐਸਾ ਜਿਹੜਾ ਉਹਨਾਂ ਦਾ ਕਟਾਰੀਆ ਐਮਐਲਏ ਸੀ, ਉਹਨੂੰ ਕੱਢਿਆ ਬਾਹਰ, ਕਹਿੰਦੀ ਬਾਹਰ ਚੱਲ। ਮੈਂ ਸਮਝਦਾ ਕਿ ਇੱਕ ਔਰਤ ਹੋ ਕੇ ਜਿਸ ਪ੍ਰਕਾਰ ਦਾ ਉਹਨੇ ਰੋਲ ਅਦਾ ਕੀਤਾ, ਲੇਕਿਨ ਕਈ ਜਿਹੜੇ ਨਪੁੰਸਕ ਅਫਸਰ ਹੈ, ਜਿਹੜੇ ਮੈਂ ਸਮਝਦਾ ਕਿ ਵਰਦੀ ਦੇ ਵਿੱਚ ਇਸ ਤਰ੍ਹਾਂ ਦੇ ਆਮ ਬੁਲਟਨ ਇਨਸਾਨ ਬੈਠੇ ਹੈ ਜਿਨ੍ਹਾਂ ਤੇ ਵਰਦੀ ਦਾ ਕੋਈ ਅਸਰ ਨਹੀਂ ਆ। ਮੈਂ ਨਹੀਂ ਕਹਿੰਦਾ ਸਾਰੀ ਪੁਲਿਸ ਮਾੜੀ ਹੈ, ਲੇਕਿਨ ਡੀਐਸਪੀ ਦੀ ਰਹਿਨੁਮਾਈ ਹੈ ਤੇ ਐਸਐਚਓ ਦੀ ਰਹਿਨੁਮਾਈ ਹੈ। ਜੇ ਇਸ ਤਰ੍ਹਾਂ ਸਾਡੇ ਬੰਦਿਆਂ ਨੂੰ ਕੁੱਟਿਆ ਜਾਂਦਾ ਹੈ ਤਾਂ ਇਹਨਾਂ ਡੀਐਸਪੀਆਂ ਨੂੰ ਤੇ ਇਹਨਾਂ ਐਸਐਚਓ ਨੂੰ ਸ਼ਰਮ ਹੋਣੀ ਚਾਹੀਦੀ ਹੈ, ਪਰ ਆਪਦੇ ਸਟਾਰ ਲਾਹ ਕੇ ਕਿਸੇ ਨਹਿਰ ਚ ਪਾ ਆਉਣੇ ਚਾਹੀਦੇ ਔਰ ਮਾਫੀ ਮੰਗਣੀ ਚਾਹੀਦੀ ਆਪਦੀ ਮਾਂ ਤੋਂ ਵੀ ਸਾਨੂੰ ਤੂੰ ਅਫਸਰ ਲਾਇਆ, ਪੜ੍ਹਾਇਆ, ਦੁੱਧ ਪਿਆਇਆ ਤੇ ਅਸੀਂ ਸਹੁੰ ਖਾਧੀ ਸੀ ਕਿ ਅਸੀਂ ਕਿਸੇ ਵਿਅਕਤੀ ਨਾਲ ਅਤਿਆਚਾਰ ਨਹੀਂ ਹੋਣ ਦਿਆਂਗੇ।
ਬਾਬਾ ਜੀ ਦੇਖਿਓ ਮਾੜਾ, ਧੁੱਪ ਬੜੀ ਪੈਂਦੀ ਹੈ।
ਔਰ ਜਿਸ ਪ੍ਰਕਾਰ ਆ ਸਾਡੇ ਭਰਾਵਾਂ ਤੇ ਜੇ ਤੁਹਾਡੇ ਮੁੰਡਿਆਂ ਦਾ ਖੂਨ ਹੈ ਡੁੱਲਿਆ ਹੁੰਦਾ ਤੇ ਅੱਜ ਤੁਹਾਨੂੰ ਪਤਾ ਲੱਗਦਾ। ਪਰ ਸ਼ਰਮ ਕਰੋ ਇੱਥੋਂ ਦੇ ਡੀਐਸਪੀ ਸਾਹਿਬ ਨੂੰ ਤੇ ਇੱਥੋਂ ਦੇ ਪੁਲਿਸ ਨੂੰ ਮੈਂ ਕਹਿਣਾ ਚਾਹੁੰਦਾ, ਔਰ ਖਾਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੇ ਮੂਕ ਦਰਸ਼ਕ ਬਣ ਕੇ ਆਪਦੇ ਦਫ਼ਤਰਾਂ ਦੇ ਵਿੱਚ ਤਮਾਸ਼ਾ ਵੇਖਦੇ, ਉਹ ਸ਼ਰਮ ਕਰੋ, ਤੁਹਾਡੇ ਨਾਲੋਂ ਔਰਤ ਤਕੜੀ ਹੈ। ਆ ਜਿੱਥੇ ਐਸਐਸਪੀ ਸਾਹਮਣੇ ਆ ਫਿਰੋਜ਼ਪੁਰ ਦੀ, ਜਿਹਨੇ ਡੇਰਾ ਲਾ ਕੇ ਅੱਜ ਜੀਰੇ ਬੈਠੀ ਤੇ ਉੱਥੋਂ ਦੇ ਐਮਐਲਏ ਦੀ ਬਾਂਹ ਫੜ ਕੇ ਬਾਹਰ ਕੱਢ ਕੇ ਲਿਆਈ ਵੀ ਬਾਹਰ ਚੱਲ ਬੰਦੇ ਦਾ ਪੁੱਤ ਬਣ ਕੇ। ਸੋ ਇਹਨਾਂ ਨੂੰ ਚੂੜੀਆਂ ਪਾ ਲੈਣੀਆਂ ਚਾਹੀਦੀਆਂ ਇਹੋ ਜਿਹੇ ਆਫੀਸਰਾਂ ਨੂੰ। ਇਸ ਤੋਂ ਚੰਗਾ ਕਿ ਇਹ ਨੌਕਰੀਆਂ ਤੋਂ ਤਿਆਗ ਦੇਣ। ਕਿਉਂ ਐਸਐਸਪੀ ਦੀ ਕੁਰਸੀ ਤੇ ਬੈਠੇ ਹੋ ਭਾਈ? ਜੇ ਤੁਸੀਂ ਲਾਅ ਐਂਡ ਆਰਡਰ ਨਹੀਂ ਮੇਨਟੇਨ ਕਰ ਸਕਦੇ, ਸ਼ਾਂਤੀ ਪੂਰਵਕ ਕੇ ਲੋਕਾਂ ਦੇ ਕਾਗਜ਼ ਭਰਨ ਗਿਆ ਤੇ ਇਸ ਤਰ੍ਹਾਂ ਅਤਿਆਚਾਰ ਕਰੋਗੇ ਤੇ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਔਰ ਦੂਜੀ ਗੱਲ, ਗੱਲ ਸੁਣਨਾ ਭਾਈ, ਤੇ ਜਿਹੜੇ ਵੱਡੇ ਵੱਡੇ ਲੋਕ ਆ, ਪਹਿਲਾਂ ਇੱਥੇ ਇੱਕ ਹੋਰ ਜਥੇਦਾਰ ਲੀਡਰ ਹੁੰਦਾ ਸੀ, ਉਹ ਵਿਧਾਨ ਸਭਾ 'ਚ ਵੀ ਬੋਲਿਆ ਕਰਦਾ ਸੀ। ਉਹ ਕਹਿੰਦਾ, ਮੈਂ ਤਾਂ ਕਈਆਂ ਦੇ ਗਲੇ ਵੱਢੇ ਐ। ਮੈਂ ਕਿਹਾ ਬਈ ਗਲਾ ਵੱਢਦਾ ਰਿਹਾ ਤੂੰ ਬੱਸਾਂ ਚੋਂ ਲਾਹ ਕੇ ਬੰਦੇ? ਕਹਿੰਦਾ, ਹਾਂ ਮੈਂ ਵੱਢਿਆ। ਜਿਹੜਾ ਆਪਦੇ ਆਪ ਨੂੰ ਸਾਬਕਾ ਅੱਤਵਾਦੀ ਕਹਿੰਦਾ। ਸੋ ਮੇਰੇ ਕਹਿਣ ਦਾ ਮਤਲਬ ਹੈ, ਜੇ ਉਹ ਮਲੀਆ ਮੇਟ ਹੋ ਗਏ, ਧੁੰਨ ਭਰਾਵਾ, ਤੂੰ ਤਾਂ ਚੀਜ਼ ਹੀ ਕੀ ਹੈ? ਤੇਰਾ ਕੁਝ ਨਹੀਂ ਵੱਟਿਆ ਜਾਣਾ ਜਦੋਂ ਜਨਤਾ ਦੇ ਰੋਹ ਚ ਹੋ ਗਏ। ਤੈਨੂੰ ਚਾਹੀਦਾ ਸੀ ਕਿ ਜਿਸ ਤਰ੍ਹਾਂ ਦੀ ਤੇਰੀ ਸ਼ਕਲ ਹੈ, ਉਸੇ ਤਰ੍ਹਾਂ ਤੈਨੂੰ ਵਤੀਰਾ ਕਰਨਾ ਚਾਹੀਦਾ ਸੀ। ਹੱਥ ਜੋੜਨ ਨਾਲ ਕੋਈ ਗੱਲ ਨਹੀਂ ਬਣਦੀ। ਆਹ ਜਿਹੜਾ ਅਸਲੀ ਚਿਹਰਾ ਤੇਰਾ ਪਤਾ ਲੱਗ ਗਿਆ ਸਾਡੇ ਭਰਾਵਾਂ ਨੂੰ, ਤੇ ਬੁੱਝਲਾਂ ਤਿਲਾਂ ਦੀ ਤਰ੍ਹਾਂ ਕੁੱਟਿਆ ਕੱਲਿਆਂ ਨੂੰ, ਲੜਾਈ ਕੀਤੀ ਹੈ। ਜਾਂ ਤਾਂ ਤੂੰ ਦੱਸ ਕੇ ਕਹਿ ਕਿ ਅਸੀਂ ਲੜਨਾ ਚਾਹੁੰਦੇ ਹਾਂ, ਤੇ ਦੱਸ ਫਿਰ ਪਤਾ ਲੱਗੇ ਵੀ ਤੂੰ ਲੜਦਾ ਹੈ। ਇਹ ਕਿਹੜੀ ਮਰਦਾਨਗੀ ਹੈ ਬਈ ਕਿ ਸਾਡੇ ਬੰਦੇ ਨੂੰ ਘੇਰ ਕੇ ਫਾਈਲਾਂ ਖੋਹ ਲਈਆਂ ਤੇ ਉਹਦਾ ਸਿਰ ਪਾੜਤਾ? ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ। ਔਰ ਜਿਨ੍ਹਾਂ ਵਿਅਕਤੀਆਂ ਨੇ ਇਹਨਾਂ ਭਰਾਵਾਂ ਦੇ, ਮੈਂ ਮਿੱਤਰਾ ਤੇਰੇ ਨਾਲ ਵਾਅਦਾ ਹੈ, ਜ਼ਰੂਰੀ ਨਹੀਂ ਹੈ ਸੱਤਾ ਸਰਕਾਰ ਕਿ ਰਾਜਾ ਵੜਿੰਗ ਤਾਕਤ ਚਾਵੇ ਨਾ ਆਵੇ। ਆ ਸਾਰੇ ਜਿਹੜੇ ਮੰਚ ਤੇ ਖੜੇ ਆ, ਬਾਬੇ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਦੇ ਨਾਲ, ਇਹ ਤੁਹਾਡੇ ਆਸ਼ੀਰਵਾਦ ਦੇ ਨਾਲ ਜਿਸ ਪ੍ਰਕਾਰ ਦਾ ਅਸਰ ਹੈ ਪੂਰੇ ਪੰਜਾਬ, ਅੱਜ ਲੋਕ ਕਹਿਣ ਲੱਗ ਪਏ ਆ, ਨਾ ਅਕਾਲੀਆਂ ਦੀ ਸਰਕਾਰ ਆਵੇ, ਨਾ ਬੀਜੇਪੀ ਦੀ ਆਵੇ, ਨਾ ਆਮ ਆਦਮੀ ਪਾਰਟੀ ਦੁਬਾਰਾ ਆਵੇ। ਅੱਜ ਲੋਕ ਮੋੜਾ ਮੁੜਿਆ, ਲੋਕ ਕਹਿੰਦੇ ਆ ਕਿ ਕਾਂਗਰਸ ਪਾਰਟੀ ਦਾ ਰਾਜ ਅੱਜ ਤੋਂ 2 ਸਾਲਾਂ ਨੂੰ ਹੋਣਾ ਹੈ। ਫੇਰ ਕਿੱਥੋਂ ਭੱਜੋਗੇ? ਫਿਰ ਭੱਜਣ ਨਹੀਂ ਦਿਆਂਗੇ। ਠੀਕ ਕਿਹਾ ਸੁਖਪਾਲ ਭੁੱਲਰ ਨੇ ਜੋ ਕਿਹਾ ਕਿ ਐਵੇਂ ਰਿਸ਼ਤੇਦਾਰਾਂ ਨੂੰ, ਅਸੀਂ ਤਾਂ ਲੀਡਰਾਂ ਨੇ ਵੀ ਮੰਨਦੇ ਹਾਂ ਵੀ ਸਾਡਾ ਰਿਸ਼ਤੇਦਾਰ ਉਹ ਹੈ ਜਿਹੜਾ ਸਾਡੇ ਨਾਲ ਖੜਾ ਹੁੰਦਾ ਹੈ। ਸਾਡਾ ਰਿਸ਼ਤੇਦਾਰ ਭਾਵੇਂ ਸਾਡੀ ਭੂਆ ਦਾ ਮੁੰਡਾ ਹੈ, ਜਿਹੜਾ ਸਾਡੇ ਨਾਲ ਖੜਾ ਨਹੀਂ ਹੁੰਦਾ, ਉਹ ਸਾਡਾ ਰਿਸ਼ਤੇਦਾਰ ਨਹੀਂ। ਸਾਡੇ ਰਿਸ਼ਤੇਦਾਰ ਆ ਬੈਠੇ ਐ, ਸਾਡੇ ਚਾਚੇ ਦੇ ਮੁੰਡੇ ਆ ਬੈਠੇ ਐ, ਸਾਡੇ ਬਜ਼ੁਰਗ ਆ ਬੈਠੇ ਐ, ਸਾਡੇ ਭਰਾ ਬੈਠੇ ਐ। ਸੋ ਮੇਰੀ ਬੇਨਤੀ ਹੈ ਤੁਹਾਨੂੰ।